ਗੇਮ ਤਾਂ ਜੀ ਜਿੱਥੇ ਰਾਜਾ ਵੜਿੰਗ ਜਾਂਦਾ ਹੈ, ਉੱਥੇ ਗੇਮ ਤਾਂ ਬਣਾ ਹੀ ਦਿੰਦਾ ਹੈ, ਉੱਥੋਂ ਦਾ ਤਾਪਮਾਨ ਤਾਂ ਗਰਮ ਕਰ ਹੀ ਦਿੰਦਾ ਹੈ।
ਐਸਾ ਕੀ ਹੈ ਰਾਜੇ ਵੜਿੰਗ 'ਚ?
ਇਹੀ ਤਾਂ ਖਾਸੀਅਤ, ਜਿਹੜਾ ਕੁਛ ਤਾਂ ਖਾਸੀਅਤ ਹੋਣੀ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ, ਜਿਹੜਾ ਬਿਨਾਂ ਮਾਂ-ਬਾਪ ਤੋਂ ਔਰ ਬਿਨਾਂ ਕਿਸੇ ਪੋਲੀਟੀਕਲ ਬੈਕਗ੍ਰਾਉਂਡ ਤੋਂ ਕਾਂਗਰਸ ਪਾਰਟੀ ਦਾ 44 ਸਾਲਾਂ 'ਚ ਪ੍ਰਧਾਨ ਬਣ ਗਿਆ, ਤਿੰਨ ਵਾਰ ਲਗਾਤਾਰ ਐਮਐਲਏ ਬਣ ਗਿਆ, ਆਲ ਇੰਡੀਆ ਯੂਥ ਕਾਂਗਰਸ ਦਾ ਪ੍ਰਧਾਨ ਰਹਿ ਗਿਆ। ਸੋ ਪਿਛਲੀ ਵਾਰੀ ਪੰਜਵਾਂ ਚੁਣਾਵ ਲੜ ਰਿਹਾ ਮੈਂ, ਦੂਜਾ ਪਾਰਲੀਮੈਂਟ ਦਾ, ਤਿੰਨ ਉਹ ਲੜ ਲਏ। ਸੋ ਕੋਈ ਨਾ ਕੋਈ ਤਾਂ ਖਾਸੀਅਤ ਹੋਣੀ ਹੈ ਯਾਰ।
ਆਪਦੇ ਆਪ 'ਚ ਕੀ ਦੇਖਦੇ ਹੋ ਖਾਸੀਅਤ?
ਲੋਕਾਂ ਨੂੰ ਨਹੀਂ ਦੱਸ।
ਆਪਦੇ ਅੰਦਰ ਝਾਤ ਮਾਰ ਕੇ।
ਬਿਲਕੁਲ, ਮੈਂ ਆਪਦੇ ਆਪ ਨੂੰ ਆਪ ਜੱਜ ਕਰ ਲੈਂਦਾ ਕਿ ਰਾਜਾ ਵੜਿੰਗ ਕਿੱਥੇ ਸਟੈਂਡ ਬਾਈ ਹੈ। ਬਾਬਾ ਜੀ ਦੀ ਬਹੁਤ ਕਿਰਪਾ ਹੈ, ਸੱਚੇ ਪਾਤਸ਼ਾਹ ਦੀ, ਔਰ ਅੰਦਰ ਜੋ ਮੈਨੂੰ ਨਜ਼ਰ ਆ ਰਿਹਾ ਹੈ ਉਹੀ ਹੋਣ ਵਾਲਾ। ਔਰ ਜਦੋਂ ਵੀ ਮੈਂ ਅੰਦਰ ਆਪਦੇ ਝਾਤੀ ਮਾਰਦਾ, ਜੋ ਦੇਖਦਾ, ਹਮੇਸ਼ਾ ਉਹੀ ਵਾਪਰਦਾ ਜੋ ਮੈਂ ਸੋਚ ਰਿਹਾ ਹੁਣ।
ਜੀ। ਵੜਿੰਗ ਸਾਹਿਬ, ਗਿੱਦੜਬਾਹਾ ਹਲਕੇ ਦਾ ਫਿਰ ਹੁਣ ਕੀ ਬਣੂ? ਤੁਸੀਂ ਖੁਦ ਇੱਥੇ ਹੋ, ਹਾਲਾਂਕਿ ਤੁਸੀਂ ਕਹਿੰਦੇ ਹੋ ਕਿ ਡਾਕਟਰ ਚੰਗਾ ਹੋਵੇ ਤਾਂ ਇਲਾਜ ਦੂਰੋਂ ਵੀ ਕਰ ਦਿੰਦਾ, ਪਰ ਫਿਰ ਵੀ ਗਿੱਦੜਬਾਹਾ ਹਲਕੇ ਦਾ ਕੀ ਬਣੂ ਹੁਣ?
ਗਿੱਦੜਬਾਹਾ ਰਾਜਾ ਵੜਿੰਗ ਦਾ ਦਿਲ ਔਰ ਦਿਮਾਗ ਹਮੇਸ਼ਾ ਗਿੱਦੜਬਾਹਾ 'ਚ ਰਿਹਾ ਔਰ ਰਹੂਗਾ ਵੀ।
ਤੇ ਰੂਹ?
ਕਹਿੰਦੇ ਆ ਨਾ ਪਹਿਲਾ ਪਿਆਰ ਹੁੰਦਾ, ਗਿੱਦੜਬਾਹਾ ਪਹਿਲਾ ਪਿਆਰ ਹੈਗਾ। ਬਹੁਤ ਪਿਆਰ ਦਿੱਤਾ ਗਿੱਦੜਬਾਹਾ ਦੇ ਲੋਕਾਂ ਨੇ। ਜਿੱਥੇ ਇਸ਼ਕ ਹੋ ਜੇ, ਗਿੱਦੜਬਾਹਾ ਦੇ ਲੋਕਾਂ ਨਾਲ ਇਸ਼ਕ ਹੋ ਗਿਆ। ਆ ਸਭ ਕੁਝ ਲੁਧਿਆਣਾ, ਪੰਜਾਬ ਪ੍ਰਧਾਨਗੀ, ਆਲ ਇੰਡੀਆ ਦੀ ਪ੍ਰਧਾਨਗੀ, ਉਨੀ ਕੀ ਕਿਰਪਾ ਸੇ ਸਜੇ ਹਮ ਹੈ। ਇਹ ਗਿੱਦੜਬਾਹਾ ਦੇ ਲੋਕਾਂ ਦੀ ਕਿਰਪਾ ਦੇ ਕਰਕੇ ਸਜਿਆ ਰਾਜਾ।
ਗਿੱਦੜਬਾਹਾ ਨਾਲ ਇਸ਼ਕ ਆ ਤੇ ਫਿਰ ਲੁਧਿਆਣੇ ਵਾਲੇ ਨਾਲ ਕੀ ਹੈ?
ਇਹਨਾਂ ਨਾਲ ਵੀ ਇਸ਼ਕ ਪਾ ਲਾਂਗੇ ਜਿੱਥੇ ਜਿੱਥੇ ਪਿਆਰ। ਇਸ਼ਕ ਕੋਈ ਮੁੱਕਦਾ ਥੋੜੀ ਹੈ, ਇਸ਼ਕ ਦੇ ਭੰਡਾਰ ਕੋਈ ਇੰਨਾ ਕੁ ਥੋੜੀ ਹੈ ਇਸ਼ਕ ਵੀ ਇੱਥੇ ਵੰਡਤਾ। ਇਸ਼ਕ ਤਾਂ ਦੀ ਜਿੰਨੀ ਖੁਸ਼ਬੂ ਵੰਡੋਗੇ ਉਨੀ ਵੱਧਦੀ ਜਾਣੀ ਹੈ।
ਪਰ ਕਹਿੰਦੇ ਪਹਿਲਾ ਪਿਆਰ ਪਹਿਲਾਂ ਹੀ ਹੁੰਦਾ।
ਹਾਂ, ਮੈਂ ਕਦੋਂ ਕਹਿ ਰਿਹਾ, ਮੈਂ ਤੁਹਾਨੂੰ ਕਿਹਾ ਪਹਿਲਾ ਪਿਆਰ ਪਹਿਲੇ ਹੀ ਹੁੰਦਾ ਹੈਗਾ ਉੱਥੇ ਪਿਆਰ। ਔਰ ਪਰ ਕਿਸੇ ਚੀਜ਼ ਦੀ ਇਹ ਨਹੀਂ ਕਮੀ ਆਉਣ ਦਿਆਂਗਾ ਵੀ ਮੈਂ ਲੁਧਿਆਣਾ ਦਾ ਮੈਂਬਰ ਆਫ ਪਾਰਲੀਮੈਂਟ ਬਣ ਗਿਆ ਤੇ ਗਿੱਦੜਬਾਹੇ ਦੇ ਲੋਕਾਂ ਨੂੰ ਇਹ ਮਹਿਸੂਸ ਹੋਏਗਾ ਵੀ ਹੁਣ ਸਾਡਾ ਕੀ ਬਣੂਗਾ। ਨਾ, ਉਹ ਇਹ ਮਹਿਸੂਸ ਕਰਨਗੇ ਰਾਜਾ ਵੜਿੰਗ ਉਹਨਾਂ ਦੇ ਕੋਲ ਹੀ ਹੈ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਹਾਂ ਯਾਰ, ਮੈਂ ਆਪਣੇ ਆਪ ਆਪਣੀ ਟਿਕਟ ਮੰਗਦਾ ਜਾਂ ਆਪਣੇ ਪਰਿਵਾਰ ਦੀ ਟਿਕਟ ਮੰਗਦਾ ਚੰਗਾ ਨਹੀਂ ਲੱਗਦਾ। ਫਿਰ ਲੋਕਾਂ ਨੇ ਕਹਿਣਾ ਸੀ ਇਹਨੇ ਤਾਂ ਆਪਦੀ ਵਾਈਫ ਵਾਸਤੇ ਟਿਕਟ ਮੰਗ ਲਈ। ਸੋ ਮੈਂ ਪਾਰਟੀ ਨੇ ਮੈਨੂੰ ਕੁਝ ਕਿਹਾ ਨਹੀਂ ਕਿ ਆਪਾਂ ਲੜਨਾ ਹੈ, ਕਿਉਂਕਿ ਅਲਟੀਮੇਟਲੀ ਤਾਂ ਸਾਡੀ ਹਲਕਾ ਤਾਂ ਫਰੀਦਕੋਟ ਪੈਂਦਾ ਹੈ, ਪਾਰਲੀਮੈਂਟ ਉਹ ਰਿਜ਼ਰਵ ਹੈ। ਸੋ ਜਦੋਂ ਉਹਨਾਂ ਨੇ ਕਿਹਾ ਨਹੀਂ ਤੇ ਫਿਰ ਅਸੀਂ ਉੱਥੇ ਸਾਥੀ ਨੂੰ ਹੋਰ ਨੂੰ ਲੜਾ ਦਿੱਤਾ ਗਿਆ। ਹਾਲਾਂਕਿ ਤਿਆਰੀ ਸਾਡੀ ਸੀਗੀ, ਮੈਂ ਇਹ ਚਾਹੁੰਦਾ ਸੀ ਕਿ ਪਾਰਟੀ ਆਪ ਕਵੇ।
ਜੀ।
ਇੱਕ ਤਾਂ ਆਪਦੀ ਵਾਈਫ ਵਾਸਤੇ ਟਿਕਟ ਮੰਗਣੀ, ਇੱਕ ਪਾਰਟੀ ਨੇ ਦੇਣੀ, ਇਹਦੇ 'ਚ ਬਹੁਤ ਵੱਡਾ ਫਰਕ ਹੈਗਾ। ਸੋ ਮੈਂ ਆਖਿਆ ਵੀ ਪੰਜਾਬ ਦੀ ਜਿਹੜੀ ਦੂਜੀਆਂ ਸੀਟਾਂ ਉਹਦੇ ਤੇ ਰਾਜਾ ਵੜਿੰਗ ਕੰਮ ਕਰੂਗਾ ਬਤੌਰ ਪੰਜਾਬ ਪ੍ਰਧਾਨ ਹੁੰਦਿਆਂ ਹੋਇਆਂ, ਬਟ ਉਹ ਨਹੀਂ ਟਿਕਟ ਹੋਈ। ਫਿਰ ਅਲਟੀਮੇਟਲੀ ਕੁਝ ਦਿਮਾਗ ਹੋਣਾ ਰਾਹੁਲ ਗਾਂਧੀ ਜੀ ਦੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਕਿ ਆਪਾਂ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਲੜਾਉਣਾ ਹੈ, ਤੋ ਇਸ ਕਰਕੇ ਉਹਨਾਂ ਨੇ ਲੁਧਿਆਣੇ ਤੋਂ ਲੜਾਤਾ।
ਤਾਂ ਲੱਗਦਾ ਬਠਿੰਡੇ ਫਿਰ ਥੋੜੀ ਮੋਟੀ ਗੇਮ ਹੋਰ ਹੋ ਸਕਦੀ ਸੀ ਜੇਕਰ ਵੜਿੰਗ ਪਰਿਵਾਰ ਹੁੰਦਾ ਉੱਥੇ।